ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਮਾਲਪੁਰ ਪਹੁੰਚੇ ਹਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ, ਸ਼ਿਬਾਜਪੁਰ ਦੇ ਬਿਲਕੁਲ ਲਾਗੇ ਪਿੰਡ। ਤਰਨਤਾਰਨ ਸਾਹਿਬ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ। ਤਰਨਤਾਰਨ ਤੋਂ ਇੱਕ ਸੜਕ ਜਾਂਦੀ ਹੈ ਦਿਆਲਪੁਰੇ ਨੂੰ, ਭਿੱਖੀ ਪਿੰਡ ਨੂੰ। ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਕਮਾਲਪੁਰ, ਠੀਕ ਹੈ ਜੀ। ਗਲਾਲੀਪੁਰ ਪਿੰਡ ਲਾਗੇ ਆ, ਭਗਵਾਨਪੁਰਾ, ਇਧਰ ਵਾਂ ਪਿੰਡ ਬਿਲਕੁਲ ਨੇੜੇ। ਆਕਾਸ਼ ਵੀਰ ਦੇ ਕੋਲ ਆਇਆ ਦੋਸਤੋ, ਵੀਰ ਆਜ਼ਾਦ ਹੋਣ ਦੇ ਘਰ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ, ਮਾਲ ਇਹਨਾਂ ਕੋਲ ਆਉਂਦਾ ਰਹਿੰਦਾ, ਵਪਾਰ ਲੈਣ ਦਾ ਕੰਮ ਆ। ਅੱਜ ਵੀ ਜਿਹੜੇ ਤੁਹਾਨੂੰ ਆਪਾਂ ਵਿਕਰੀ ਵਾਲੇ ਪਸ਼ੂ ਦਿਖਾਉਣੇ ਆ, ਟੋਟਲ 4 ਨੇ। ਮੋਟੇ ਤੌਰ ਤੇ ਇੱਕ ਆਪਾਂ ਜ਼ਿਕਰ ਕਰਦੇ ਨੇ ਸਟਾਰਟਿੰਗ ਤੋਂ। ਇੱਕ ਗੱਭਣ ਤੁਹਾਨੂੰ ਝੋਟੀ ਦਿਖਾਵਾਂਗੇ, ਨੀਲੀ ਰਾਵੀ ਦੀ ਝੋਟੀ ਆ, ਵਾਈਟ ਫੇਸ, ਮਾਰਕਿੰਗ ਪ੍ਰੋਪਰ ਤੁਸੀਂ ਦੇਖ ਲਓਗੇ ਵੀਡੀਓ ਦੇ ਵਿੱਚ। ਇੱਕ ਇਧਰ ਬੂਰੀ ਇਹ ਝੋਟੀ ਆ, ਦੋਂਦੀ, ਖੀਰੀ ਦੋਂਦੀ ਆ, ਦੋਂਦ ਦੇ ਬਰਾਬਰ ਹਜੇ ਕਰਦੀ ਪਈ ਆ, ਠੀਕ ਆ ਜੀ। ਇੱਧਰ ਇੱਕ ਆਪਾਂ ਤੁਹਾਨੂੰ ਢਾਲੀ ਦਿਖਾ ਦਾਂਗੇ, ਨੀਲੀ ਰਾਵੀ ਦੇ ਵਿੱਚ ਢਾਲੀ ਝੋਟੀ ਆ। ਇੱਕ ਤੋਕੜ ਵੈੜ ਦਿਖਾਵਾਂਗੇ, ਠੀਕ ਆ ਜੀ। ਇਹ ਸੋ ਚਾਰ ਐਨੀਮਲ ਜਿਹੜੇ ਅੱਜ ਆਕਾਸ਼ ਕੋਲੇ ਵਿਕਾਊ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ 16 ਸਤੰਬਰ, ਸਮਾਂ ਕੋਈ ਸ਼ਾਮ ਦੇ 3 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਵੈਸੇ ਚਲੋ ਜਿਹੜੀ ਇਹ ਝੋਟੀ ਗੱਭਣ ਆ, ਬਾਕੀ ਔਂਸਰ ਦੋ ਝੋਟੀਆਂ ਨੇ। ਇੱਧਰ ਜਿਹੜੀ ਇੱਕ ਤੋਕੜ ਵੈੜ ਆ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਠੀਕ ਠਾਕ?
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ? ਹੋਰ ਕਹਿਣ ਸਿਹਤਾਂ ਵਧੀਆ ਜੀ।
ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ। ਆਕਾਸ਼, ਆਕਾਸ਼ ਅੱਜ ਐਨੀਮਲ ਵੈਸੇ ਆਪਣੇ ਕੋਲ ਟੋਟਲ 4 ਕੁ ਨਗ ਨੇ।
ਹਾਂਜੀ, ਐਵੇਂ ਦੇ ਵੀਰ ਜੀ 6 ਹੀ ਆਪਣੇ ਤੋਂ, ਦੋ ਗਾਵਾਂ ਸੇਲ ਹੋ ਗਈਆਂ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਹੁਣ ਇਹੋ ਚਾਰ ਹੀ ਰਹਿ ਗਏ ਆ।
ਝੋਟੀ ਇਹ ਵੀ ਚੰਗੀ ਕੱਢਦੀ, ਠੀਕ ਆ।
ਹਾਂਜੀ ਹਾਂਜੀ, ਮੈਂ ਨਾ ਵੀਰ ਜੀ ਨਗੀਨਾ ਹੀ ਆ ਕੇ ਵੇਖੋ, ਝੋਟੀ ਕਾਹਦੀ ਆ ਤੇ ਬੁਲਬੁਲ ਦਾ ਬੱਚਾ ਹੀ ਆ ਵੇਖੋ।
ਵੀ ਗੱਭਣ ਝੋਟੀ ਆ ਹਨਾ।
ਹਾਂਜੀ ਹਾਂਜੀ ਵੀਰ ਜੀ, ਗੱਭਣ ਝੋਟੀ।
ਕਿੰਨਾ ਕੁ ਸਮਾਂ ਲੈਂਦੀ ਹੈ ਆਕਾਸ਼?
ਵੀਰ ਜੀ 8 ਮਹੀਨੇ ਪੂਰੀ ਏ। ਹਾਂਜੀ, ਘਰ ਵਾਲਿਆਂ ਆਪ ਨੂੰ 8.5 ਮਹੀਨੇ ਦਾ ਆਖਿਆ ਤਾਂ ਆਪਾਂ 8 ਮਹੀਨੇ ਗਾਰੰਟੀ ਦੇਵਾਂਗੇ।
ਕਰੋ ਚੈੱਕ। ਠੀਕ ਆ ਜੀ। ਲਓ ਵੀ 8 ਮਹੀਨਿਆਂ ਦੀ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ, ਗੱਭਣ ਝੋਟੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹਨੀ ਲੈਂਦੀ ਨਹੀਂ, ਇਹਨੀ ਲੱਸੀ ਜੀ ਆ ਵੇਖ ਲਓ ਬਾਕੀ ਕਿੰਨੀ ਜੀ।
ਆਹ ਬਾਕੀ ਲੱਸੀ ਦਾ ਬਿੱਲ ਨਾਲ ਹੀ ਫਿਰਦੀ ਕਰਮਾਂ ਵਾਲੀ ਹਨਾ।
ਮੈਂ ਨਾ ਪੂਰੀ ਜੀ, ਇਹ ਤੇ ਐਂ ਤਾਂ 15-20 ਤੇ ਛੱਡਦੀ ਆ।
ਬਿਲਕੁਲ ਬਿਲਕੁਲ, ਲੱਗਣ ਇਤਨਾ ਹੀ ਡਿਆ, ਪਰ ਸਮਾਂ ਹਜੇ ਤਕਰੀਬਨ ਫਿਰ 2 ਮਹੀਨੇ ਪਏ ਹਿਸਾਬ ਨਾਲ।
ਹਾਂਜੀ ਹਾਂਜੀ, 2 ਮਹੀਨੇ ਪਏ, 2 ਮਹੀਨੇ ਪਏ ਆ ਜੀ।
ਲਓ ਵੀ 2 ਮਹੀਨੇ ਦੋਸਤੋ ਹਜੇ ਸਮਾਂ ਬਾਕੀ ਹੈ ਇਹਦਾ ਸੂਣ ਦੇ ਵਿੱਚ।
ਹਾਂਜੀ ਹਾਂਜੀ
ਬਿੱਲੀ ਮਣਕੀ ਅੱਖ ਆ, ਛੋਟਾ ਸਿੰਗ।
ਹਾਂਜੀ ਹਾਂਜੀ
ਬਾਕੀ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਮੀਡੀਅਮ ਹਾਈਟ, ਇੱਕ ਥਣ ਵਾਈਟ ਆ ਗਿਆ, ਬਹਿਣੀ ਵਾਲਾ ਜਿਹੜਾ ਅਗਲਾ ਥਣ ਆ, ਠੀਕ ਹੈ ਜੀ, ਉਹ ਥਣ ਵਾਈਟ ਆ।
ਹਾਂਜੀ ਹਾਂਜੀ,
8 ਕੁ ਮਹੀਨੇ ਜਿਹੜੇ ਆਕਾਸ਼, ਵੈਸੇ 8ਵਾਂ ਮਹੀਨਾ ਲੱਗਾ ਹੀ ਹੈ ਕਿ 8 ਕੰਪਲੀਟ ਹੋ ਗਿਆ?
8 ਕੰਪਲੀਟ ਹੋ ਗਏ ਵੀਰ ਜੀ।
ਵੀ 9ਵਾਂ ਹਜੇ ਮਤਲਬ ਕਿ ਲੱਗਾ ਕਹਿ ਲਈਏ, ਵੀ 2 ਮਹੀਨੇ ਪਏ ਹਜੇ।
ਹਾਂਜੀ, ਨੌਵਾਂ ਲੱਗਾ ਹੀ ਕਹਿ ਲਾ ਹੋਵੇ। ਹਾਂਜੀ ਹਾਂਜੀ
ਲਓ ਵੀ 2 ਮਹੀਨੇ ਹਜੇ ਦੋਸਤੋ ਸੰਨ ਵਿਚਾਲੇ ਬਾਕੀ ਆ।
ਜੀ, ਮਾਂ ਇਹਦੀ ਬੜੀ ਤਗੜੀ ਆ ਜੀ, ਦੁੱਧ ਦੱਧ ਨੂੰ ਬੜੀ ਚੰਗੀ ਆ, ਇਹਦੀ ਭੈਣ ਵੀ ਉਹਨਾਂ ਘਰ ਹੈਗੀ ਆ।
ਹਾਂ ਹਾਂ ਹਾਂ
ਬਾਕੀ ਇਹ ਫੇਸ ਕੁਆਲਿਟੀ ਉਹ ਕਿੱਡੀ ਸੋਹਣੀ, ਬਿੱਲੀ ਮਣਕੀ ਅੱਖ ਵੇਖੋ ਜੀ, ਆ ਵੇਖੋ ਫੇਸ, ਨਿੱਕੀ ਸਿੰਗੀ ਆ।
ਹਾਂਜੀ ਹਾਂਜੀ, ਆਹ ਦੇਖੋ, ਕਰੋ ਚੈੱਕ।
ਇਹ ਵੀ ਦੋਂਦੀ ਹੈ ਜੀ।
ਲਓ ਵੀ ਠੀਕ ਆ ਜੀ। ਦੋਂਦੀ ਕਿ ਚੌਗੀ ਏ?
ਹਾਂਜੀ, ਦੋਂਦੀ, ਦੋਂਦੀ ਚੌਕੀ ਹੈ ਜੀ।
ਚੌਗੀ ਹੈ।
ਹਾਂਜੀ, ਚੌਕੀ ਚੌਕੀ ਜੀ, ਕੰਨੀਆਂ ਖਲੋਤੀਆਂ ਜੀ।
ਲਓ ਵੀ ਚੌਗੀ ਝੋਟੀ ਆ, ਠੀਕ ਆ ਜੀ। ਬਾਕੀ ਲਵੀ ਝੋਟੀ ਆ, ਕਹਿਣ ਤੋਂ ਭਾਵੇਂ ਹੋਈ ਆ, ਪਹਿਲਾ ਸੂਆ ਸੂੰਦੀ ਆ।
ਹਾਂਜੀ ਹਾਂਜੀ
ਲੈ ਵੀ ਆਕਾਸ਼ ਵੀਰੇ ਖੋਲ ਕੇ ਤੋੜ ਕੇ ਦਿਖਾਏ ਨੇ। ਥੱਲਿਓਂ ਲੇਵੇ ਲੂਵੇ ਦੀ ਬਹੁਤ ਜ਼ਿਆਦੀ ਕਮਾਲ ਆ, ਥੱਲਿਓਂ ਬਹੁਤ ਚੰਗੀ ਬਣੀ ਫਿਰਦੀ ਆ। ਸੋ ਪ੍ਰੋਪਰ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢ ਲਓ।
ਲੈ ਵੀ ਤੋੜ ਦੇ ਕਾਸ਼ ਇਹਨੂੰ।
ਆਹ ਵੇਖੋ ਜੀ ਫੇਸ ਕੁਆਲਿਟੀ।
ਆਹ ਦੇਖੋ, ਲਓ ਵੀ, ਠੀਕ ਹੈ ਜੀ, ਬਿਲਕੁਲ ਮੁੰਦਰੀ ਨਾਗ ਆ, ਛੋਟਾ ਸਿੰਗ, ਠੀਕ ਆ, ਪੂਛ ਉੱਪਰ ਤੱਕ ਵਾਈਟ ਆ। ਸੋ ਢਾਂਚਾ ਝੋਟੀ ਦਾ ਚੈੱਕ ਕਰ ਲਓ, ਲੇਵਟੀ ਲੂਪਟੀ ਸੋਹਣੀ ਆ, ਠੀਕ ਆ ਜੀ। 8 ਮਹੀਨੇ ਕੰਪਲੀਟ ਹੋ ਗਏ ਆ। ਸੋ ਦਿਨ ਜਿਹੜੇ ਕਰਮਾਂ ਵਾਲੀ, ਠੀਕ ਹੈ, ਜਾਂ ਸਮਾਂ ਕਹਿ ਲਓ ਵੀ 2 ਮਹੀਨੇ ਲੈ ਕੇ ਜਾਊਗੀ, ਵੀ 9ਵਾਂ ਮਹੀਨਾ ਨੂੰ ਲੱਗ ਚੁੱਕਾ। ਬਿਲਕੁਲ ਐਨ ਕਾਗਜ਼ ਵਰਗੀ ਬਰੀਕ ਸਕਿਨ ਆ, ਠੀਕ ਆ। ਸੋ ਚਮੜੀ ਚੁਮੜੀ ਬਿਲਕੁਲ ਬਰੀਕ ਆ, ਕਾਗਜ਼ ਵਰਗੀ।
ਮੈਂ ਨਾ ਜੀ ਬਰੀਕ ਵੇਖੋ, ਬਾਕੀ ਐ ਠੰਡੀ ਸੀਲ ਵੇਖੋ, ਵੇਖੋ ਚੰਗੀ ਝੋਲੀ ਵੇਖੋ।
ਸੋ ਝੋਲੀ ਝਾਲੀ ਥੱਲੇ ਚੰਗੀ ਤਿਆਰ ਕਰਦੀ ਪਈ ਆ, ਪਿਆਰੀ ਝੋਟੀ ਆ। ਬਾਕੀ ਇੱਕ ਵਾਰੀ ਫੇਸ ਮਾੜਾ ਜਿਹਾ ਕਾਸ਼ ਇਹਨੂੰ ਕਰਦੇ, ਇੱਕ ਵਾਰੀ ਫੇਰ ਬੂਥੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਫੇਸ ਦੀ ਕੁਆਲਿਟੀ ਚੈੱਕ ਕਰੋ, ਅੱਖਾਂ ਦੋਵੇਂ ਬਿੱਲੀਆਂ ਨੇ, ਕੋਈ ਦੂਰ ਦੂਰੋਂ ਕਿਸੇ ਭੈਣ ਭਰਾ ਨੇ ਆਉਣਾ, ਠੀਕ ਆ।
ਹਾਂਜੀ ਹਾਂਜੀ।
ਇਹ ਨਹੀਂ ਹੈਗਾ ਗਾ ਵੀ ਇੱਕ ਅੱਖ ਕਾਲੀ ਆ ਕੋਈ ਬਰੜੀ ਆ, ਦੋਵੇਂ ਅੱਖਾਂ ਬਿੱਲੀਆਂ ਮਣਕੀਆਂ ਅੱਖਾਂ ਨੇ। ਛੋਟਾ ਸਿੰਗ, ਫੱਬ ਫੁੱਬ ਝੋਟੀ ਦੀ ਬਹੁਤ, ਵਜਨ ਵੇਟ ਚੰਗਾ, ਝੋਟੀ ਸਾਰੀ ਨਵੀਂ ਆ, ਕੋਈ ਭਰਾ ਸਾਂਭੂਗਾ, ਕੋਈ 2 4 5 ਸੂਵੇ ਚੋਊਗਾ ਕਰੇ, ਠੀਕ ਆ।
ਵੇਖੋ ਜੀ ਦੁੱਧ, ਝੋਟੀ ਦੁੱਧ ਵਾਲੀ ਆ ਜੀ।
ਆ ਠੀਕ ਆ। ਲੈ ਵੀ ਕਾਸ਼ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇੱਕ ਬੂਰੀ ਝੋਟੀ ਆ ਗਈ ਵੀਰ, ਠੀਕ ਆ।
ਹਾਂਜੀ ਵੀਰ ਜੀ।
ਇਹ ਬੂਰੀ ਝੋਟੀ ਦੀ ਉਮਰ ਦੀ ਗੱਲ ਕਰੀਏ ਕਿੰਨੀ ਕੁ ਹੋਊਗੀ ਇਹਦੀ?
ਇਹ ਵੀਰ ਜੀ ਦੋਂਦੀ ਜੀ, ਦੋਂਦੀ ਦੋਂਦੇ ਬਰਾਬਰੀ ਕਰਦੀ ਹੈ ਜੀ, ਕੀਤੇ ਨਹੀਂ, ਕੀਤੇ ਨਹੀਂ ਅਜੇ।
ਵੀ ਦੋਂਦ ਦੇ ਬਰਾਬਰ ਕਰਦੀ ਆ, ਅਜੇ ਬਰਾਬਰ ਕੀਤੇ ਨਹੀਂ ਚੰਗੀ ਤਰ੍ਹਾਂ, ਹਨਾ। ਲਓ ਵੀ ਇੱਕ ਬੂਰੀ ਝੋਟੀ ਤੁਹਾਨੂੰ ਦਿਖਾਉਣੇ ਆ, ਅਫਸਰ ਝੋਟੀ ਆ, ਠੀਕ ਆ ਜੀ।
ਕਾਲੇ ਤਿਲਾਂ ਵਾਲੀ ਜੀ ਵੇਖੋ।
ਬਾਕੀ ਥੋੜਾ ਜਿਹਾ ਮੈਨੂੰ ਲੱਗਦਾ 5-4 ਮਹੀਨੇ ਕੋਈ ਭਰਾ ਸਾਂਭ ਲੇ ਤੇ AI ਦੇ ਕਾਬਲ ਆ ਗਾ, ਹਨਾ,
ਕਾਬਲ ਹੋਈ ਨਹੀਂ, ਹੋਈ ਨਹੀਂ, ਸਿਆਲ ਸਿਆਲ ਬਣ ਜਾਣੀ ਹੈ ਜੀ।
ਬਣ ਜੂਗੀ ਸਿਆਲ ਸਿਆਲ ਦੇ ਵਿੱਚ ਆ।
ਹਾਂਜੀ।
ਬਿਲਕੁਲ ਛੋਟਾ ਸਿੰਗ ਆ, ਠੀਕ ਆ ਜੀ। ਆ ਸਿੰਗ ਵੇਖੋਗੇ ਤੁਸੀਂ ਬਿਲਕੁਲ ਛੋਟਾ, ਮੱਥੇ ਦੇ ਵਿੱਚ ਮਾੜਾ ਜਿਹਾ ਫੁੱਲ ਤੁਹਾਨੂੰ ਦਿਖਾਈ ਦਊਗਾ ਤੇ ਦੋਂਦ ਦੇ ਬਰਾਬਰ ਕਰਦੀ ਪਈ ਆ, ਤਕਰੀਬਨ ਬਰਾਬਰ ਸਮਝ ਲਓ ਜਾਂ ਬਰਾਬਰ ਕਰਦੀ ਪਈ ਆ।
ਵੇਖੋ ਫੇਸ ਕੁਆਲਿਟੀ ਕਿੱਡੀ ਸੋਹਣੀ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਚੌਕ ਛੇਕ ਕੰਨੀਆਂ ਹਜੇ ਦੁੱਧ ਦੰਦ ਆ, ਠੀਕ ਆ ਜੀ।
ਦੁੱਧ ਆਉਂਦਾ ਜੀ।
ਤੇ ਲੈ ਵੀ ਕਾਸ਼ ਮਾੜਾ ਖੋਲ ਕੇ ਨੂੰ ਬਾਹਰ ਤੋੜ ਕੇ ਦਿਖਾ ਦਈਏ। ਬਾਕੀ ਬਹੁਤ ਪਿਆਰੀ ਕੱਟੀ ਆ, ਪ੍ਰੋਪਰ ਤੁਸੀਂ ਦੇਖ ਲਓ ਤਸੱਲੀ ਦੇ ਨਾਲ। ਜਿਹੜੇ ਮੇਰੇ ਭਰਾ ਕੇ ਬੂਰੀ ਦੇ ਚਾਹਵਾਨ ਆ, ਹੱਥ ਪਾ ਲਿਓ, ਬੂਰੀ ਕੱਟੀ ਆ ਬਹੁਤ ਪਿਆਰੀ ਆ। ਮਾਰੋ ਝਾਤ, ਆ ਦੇਖੋ,
ਸੀਲ ਪੂਰੀ ਜੀ, ਠੰਡੀ ਸੀਲ।
ਆ ਦੇਖੋ। ਸੋ ਚਾਰੇ ਥਣ ਆ ਦੇਖੋ, ਸੋ ਚਾਰੇ ਥਣ ਆ। ਬਾਕੀ ਤਿਲਾਂ ਵਾਲੀ ਵੀ ਮੰਨ ਲਓ ਬੂਰੀ ਆ, ਤਿਲਾਂ ਵਾਲੀ ਵੀ ਆ, ਕੱਟੀ ਬਹੁਤ ਪਿਆਰੀ ਆ। ਹਾਂ ਕਾਸ਼ ਤੋਰੋ, ਆਹ ਦੇਖੋ, ਲੈ ਵੀ, ਠੀਕ ਹੈ। ਬਾਕੀ ਠੰਡੀ ਧੀਰੀ ਝੋਟੀ ਆ, ਕੱਟੀ ਬਹੁਤ ਪਿਆਰੀ ਆ।
ਮੈਂ ਨਾ ਪੂਰੀ
ਕੋਈ ਉਹੀ ਗੱਲ ਆ ਵੀ 5-6 ਮਹੀਨੇ ਕੋਈ ਸਾਂਭਣ ਦੀ ਲੋੜ ਆ। ਵੇਟ ਵੂਟ ਹੋ ਗਿਆ ਕਰਮ ਵਾਲੇ ਦਾ ਕੋਈ 2.5-3 ਕੁਇੰਟਲ ਤੇ AI ਦੇ ਬਿਲਕੁਲ ਕਾਬਲ ਆ। ਆ ਥੋੜਾ ਥੋੜਾ ਲਾਗੇ ਵਿਖਾ ਦਿਓ।
ਵੇਖੋ ਸੀਲੀਆਂ, ਵੇਖੋ ਸੀਲੀਆਂ।
ਹੈ ਵੀ ਨੰਦ ਬਾਜ਼ਾਰ ਜੀ।
ਹਾਂ, ਨਹੀਂ, ਚੰਗੀ ਪਿਆ ਹੁਣ ਕੱਟੀ ਮਿਲ ਜਾਣੀ ਆ। ਚਾਰੇ ਥਣ ਆ, ਬਾਕੀ ਕੱਲ ਨੂੰ ਵਾਧਾ ਕਰੂਗੀ ਕਰਮਾਂ ਵਾਲੀ, ਠੀਕ ਆ ਜੀ।
ਵਾਧਾ ਹੀ ਵਾਧਾ।
ਇਧਰ ਇੱਕ ਢਾਲੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਨੀਲੀ ਰਾਵੀ ਦੇ ਵਿੱਚ ਆ, ਬਹੁਤ ਖੂਬਸੂਰਤ ਕੁਆਲਿਟੀ ਆ। ਬਾਹਰ ਹੀ ਕਾਸ਼ ਨੂੰ ਕੱਢ ਕੇ ਤੋੜ ਕੇ ਦਿਖਾਈਏ ਨਾਲ ਦੀ ਨਾਲ ਹੀ।
ਲਓ ਜੀ।
ਤੇ ਇਹ ਕਾਸ਼ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਪਾਈ ਸੀਗੀ, ਕਿਸੇ ਭਰਾ ਨੇ ਸੌਦਾ ਕੀਤਾ ਸੀ ਸ਼ਾਇਦ।
ਹਾਂਜੀ ਵੀਰ ਜੀ, ਪਿਛਲੀ ਵੀਡੀਓ 'ਚ ਪਾਈ ਸੀ ਆਪਾਂ। ਹਾਂਜੀ, ਸੌਦਾ ਕੀਤਾ ਵੀਰ ਜੀ, ਸਾਈ ਪਾਈ ਸੀ ਉਹਨਾਂ ਤੇ ਮੁੜ ਕੇ ਉਹਨਾਂ ਦੀ ਕੋਈ ਸਲਾਹ ਨਹੀਂ ਬਣੀ ਪੈਸਿਆਂ ਦੀ, ਤੇ ਮੁੜ ਕੇ ਉਹਨਾਂ ਵੀ ਆਖਿਆ ਵੀ ਉਹ ਮੁੜ ਕੇ ਉਹਨਾਂ ਦਾ ਫੋਨ ਨਹੀਂ, ਆਪਾਂ ਫੋਨ ਕੀਤਾ ਉਹਨਾਂ ਨੂੰ ਤੇ ਉਹ ਆਂਹਦੇ ਨਹੀਂ ਵੀਰ ਸਾਡਾ ਸੂਤਰ ਨਹੀਂ ਆਇਆ ਮੈਂ ਦਾ।
ਆ ਠੀਕ ਆ, ਹਾਂ ਬਿਲਕੁਲ।
ਫੋਨ ਤੇ ਵੀਰ ਜੀ ਬਥੇਰੇ ਆਏ ਇਹਦੇ।
ਆਹ ਵੇਖੋ ਨਾਲ, ਠੀਕ ਆ ਜੀ, ਮੀਣੀ ਆ, ਭਾਵੇਂ ਮੀਣੀ ਮੰਨ ਲਓ, ਢਾਲੀ ਮੀਣੀ, ਨਾਲ ਦੀ ਨਾਲ ਨੀਲੀ ਰਾਵੀ ਆ ਗਈ ਆ।
ਹਾਂਜੀ ਹਾਂਜੀ
ਸਟੇਟ ਪਟਾ ਬਿਲਕੁਲ ਵੇਖੋਗੇ ਤੁਸੀਂ, ਅੱਖਾਂ ਦੋਵੇਂ ਬਿੱਲੀਆਂ ਨੇ, ਆਹ ਸਿੰਗ ਜਿਹੜਾ ਗਲਾਈ ਦੇ ਵਿੱਚ ਆ।
ਹਾਂਜੀ ਹਾਂਜੀ
ਸੋ ਮਗਰਲੇ ਜਿਹੜੇ ਪੈਰ ਧੋਤੇ ਆ ਕਿਲੋ, ਠੀਕ ਆ ਜੀ। ਮਾੜਾ ਮਾੜਾ ਕੋਈ ਜਵਾਬ ਹੈਗਾ ਨਿਸ਼ਾਨ? ਹਾਂ, ਜਵਾਬ ਹੈਗਾ ਮਗਰ, ਮਗਰਲੇ ਪੈਰਾਂ ਤੇ ਜਵਾਬ ਹੈਗਾ, ਠੀਕ ਆ ਜੀ।
ਹਾਂਜੀ ਹਾਂਜੀ, ਹੈਗਾ ਜਵਾਬ ਜੀ। ਹਾਂਜੀ,
ਤੇ ਬੇਸ਼ੱਕ ਅਗਲੇ ਪੈਰਾਂ ਤੇ ਨਹੀਂ ਹੈਗਾ, ਮਗਰਲੇ ਪੈਰਾਂ ਤੇ ਜਵਾਬ ਮਿਲੂਗਾ ਤੁਹਾਨੂੰ। ਆਕਾਸ਼ ਇਹਨੂੰ ਤੋਰ ਦਿਓ ਜੀ ਵੀਰ। ਤੇ ਬਿਲਕੁਲ ਪਤਲੀ ਚਮੜੀ ਆ, ਪਤਲੀ ਸਕਿਨ ਦੀ ਝੋਟੀ ਆ। ਹਾਈਟ ਕੱਦ ਇਧਰੋਂ ਤੁਸੀਂ ਆਪ ਹੀ ਦੇਖ ਲਓ, ਠੀਕ ਆ। ਚਾਰੇ ਥਣ ਆ, ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਦਿਖਾਵਾਂਗੇ। ਕੋਈ ਕਿਸੇ ਰਕਮ ਦੀ ਫੋੜ ਛਾਂਗ ਨਹੀਂ, ਮਤਲਬ ਕੋਈ ਪੰਜ ਥਣੀ ਨਹੀਂ ਗੀ ਜਾਂ ਕੋਈ ਛੇ ਥਣੀ ਨਹੀਂ ਗੀ, ਠੀਕ ਆ ਜੀ। ਜਿਹੜਾ ਪਸ਼ੂ ਚਾਰ ਥਣ, ਉਹ ਚਾਰ ਥਣ ਦੱਸਾਂਗੇ ਤਸੱਲੀ ਦੇ ਨਾਲ ਆਪਾਂ।
ਦਿਖਾ ਦਿਓ ਜੀ ਥਣ।
ਪਿੱਠ ਪੁੜੇ ਦੀ ਚੰਗੀ ਆ। ਲੈ ਵੀ ਕਾਸ਼ ਰੋਕੀ ਮਾੜਾ ਜਿਹਾ, ਆਹ ਦੇਖੋ, ਆਹ ਦਿਖਾ ਦਿਓ ਜੀ। ਸੋ ਚਾਰੇ ਥਣ ਆ, ਬਾਕੀ ਵਾਂਡਾ ਵਿਰਲਾ ਮੇਰੇ ਭਰਾ ਦੇਖ ਲਓ, ਠੀਕ ਆ। ਸੋ ਝੋਲੀ ਕਾਫੀ ਆ, ਜਿਉਂ ਜਿਉਂ ਕਰਮਾਂ ਵਾਲੀ, ਠੀਕ ਆ ਜੀ, ਕਿਤੇ ਨਿੱਤਰੀ ਤੇ ਬਣ ਕੇ ਥੱਲੇ ਚੰਗੀ ਤਿਆਰ ਹੋ ਜੂਗੀ।
ਬਾਕੀ ਵੀਰ ਜੀ ਇਹਨੂੰ 20 ਤੋਂ 22 ਦਿਨਾਂ ਚ ਬਣੀ ਜੂਗੀ
ਇਧਰੋਂ ਫਰੰਟ ਤੋਂ ਵੀ ਦਿਖਾ ਦਿਓ, ਇਧਰੋਂ ਫਰੰਟ ਤੋਂ ਵੀ ਦਿਖਾ ਦਿਓ, ਇਧਰੋਂ ਆਓ, ਆਹ ਦੇਖੋ। ਬਾਕੀ ਨਿਰੀ ਬਿਊਟੀ ਆ ਕਰਮਾਂ ਵਾਲੀ, ਬਿਲਕੁਲ ਸੁੰਦਰਤਾ ਚੈੱਕ ਕਰੋ ਇਹਦੀ, ਠੀਕ ਆ। ਆਹ ਵੇਖੋ ਨਾਲ ਦੀ ਨਾਲ ਇਹ ਵੀ ਭਰਾ ਕਿਸੇ ਦਾ ਸ਼ੌਂਕ ਪੂਰਾ ਹੋ ਜਾਊਗਾ। ਜਿਵੇਂ ਆਪਾਂ ਮੀਨੀਆਂ ਵੇਖਦੇ ਆ ਤਾਂ ਸਿੰਗ ਪੂਰਾ ਜਰਕ ਮਾਰਦਾ, ਬਿਲਕੁਲ ਸਿੰਗ ਹਿੱਲਦਾ, ਠੀਕ ਆ। ਆਕਾਸ਼ ਵੀਰੇ, ਮੁੱਲ ਦੇਣੀ ਕਿੰਨੇ ਦੀ ਆ?
ਜੀ। ਮੁੱਲ ਹਾਂ ਨਾ ਜਿਹੜਾ ਜਿਹਦੇ ਛੋੜ ਹੀ ਹੋਣੀ ਆ, 32,000 ਦੀ ਸ਼ਾਹ ਦੇਣੀ ਜੀ, 32,000 ਦੀ।
ਯੈਸ ਨੋ, ਯੈਸ ਨੋ ਜੀ। 32,000 ਦੀ। ਲਓ ਵੀ 32,000 ਦੀ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ, ਜੈਸ ਨੂੰ ਵਾਲਾ ਜੀ।
ਵੀ ਯੈਸ ਨੋ ਵਾਲਾ ਰੇਟ ਹੀ ਆ 32,000 ਵਾਲੀ। ਬਾਕੀ ਬਹੁਤ ਪਿਆਰੀ ਕੱਟੀ ਆ,
ਬਾਕੀ ਬਣੀ ਸ਼ਾਹ ਜਿਹਨੂੰ ਮੰਨ ਲਓ 25-26 ਦਿਨ ਹੋ ਗਏ ਬਣੀ ਨੂੰ, ਮਾਲੀ ਆਪਣੇ ਤੋਂ ਬਣੀ ਆ, ਨੀਲੀ ਦਾ ਮਾਲੀ ਆਪਣੇ ਕੋਲ ਹੀ।
ਮਾਲੀ ਆਪਣੇ ਵਾਲੇ ਤੋਂ ਹੀ ਆ, ਨੀਲੀ ਰਾਵੀ ਦਾ ਮਾਲੀ ਹੈ ਤੁਹਾਡੇ ਕੋਲ। ਬਿਲਕੁਲ ਬਿਲਕੁਲ, ਉਸੇ ਮਾਲੀ ਤੋਂ ਅੱਗੇ ਬਣੀ ਆ ਜੀ।
ਹਾਂਜੀ ਹਾਂਜੀ
ਕੋਈ 25 ਕੁ ਦਿਨ ਦਾ ਸਮਾਂ ਹੋ ਗਿਆ, 22-25 ਕੁ ਦਿਨ, ਠੀਕ ਆ।
ਹਾਂਜੀ, 25 ਦਿਨ ਦਾ ਹੋ ਗਿਆ ਜੀ।
ਤੇ ਚਲੋ ਨਿਕਲ ਆਉਂਦੀ ਆ ਤੇ ਅੱਜ 32,000 ਦੇ ਵਿੱਚ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਹਾਂਜੀ,
ਲੈ ਵੀ ਕਾਸ਼ ਮੋੜਦਾ ਵੀਰ ਇੱਧਰ। ਸੋ ਇਹ ਝੋਟੀ ਦੀ ਪੂਰੀ ਡਿਟੇਲ ਆ, ਇਹ ਵੇਰਵਾ, ਠੀਕ ਆ ਜੀ। ਬਾਕੀ ਥਣ ਵਾਲੇ ਪਾਸਿਓਂ ਸਾਫ ਸਫਾਈ ਆ, ਮੂੰਹ ਮੱਥੇ ਦੀ ਸਾਫ ਸੁਥਰੀ ਆ, ਪਿੰਡਾ ਤੁਸੀਂ ਚੈੱਕ ਕਰ ਲਿਆ, ਠੀਕ ਆ ਜੀ। ਕੱਲ ਨੂੰ ਕੱਟੀ ਜੇ ਨਿੱਤਰ ਆਉਂਦੀ ਆ, ਰਹਿ ਜਾਂਦੀ ਆ, ਬਾਕੀ ਮਾਲੀ ਤੋਂ ਵੈਸੇ ਕਦੀ ਫੇਰ ਨਹੀਂ ਖਾਂਦਾ ਪਸ਼ੂ।
ਮੈਂ ਨਾ ਨਹੀਂ ਖਾਂਦਾ ਜੀ।
ਹਾਂ, ਉਹ ਵੀ ਮੈਨੂੰ ਲੱਗਦਾ ਜੀ ਆਕਾਸ਼ ਹੋਣ ਵਾਲਾ ਮਾਲੀ ਹੋਵੇ ਤੇ ਮੈਨੂੰ ਲੱਗਦਾ ਚਲੋ ਰੋਜ਼ ਕੋਈ ਦੋ ਮੱਝਾਂ, ਇੱਕ ਦੋ ਦੋ ਮੱਝਾਂ ਆਉਂਦੀਆਂ ਹੀ ਆ ਨਾ।
ਹਾਂਜੀ ਹਾਂਜੀ, ਮੈਂ ਨਾ ਦੋ ਦੀਆਂ ਤਿੰਨ ਆ ਜਾਂਦੀਆਂ ਜੀ।
ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਇੱਕ ਵਾਰੀ ਆਕਾਸ਼ ਵੀਰੇ, ਇੱਕ ਵਾਰੀ ਫੇਰ ਮਾੜਾ ਜਿਹਾ ਆਪਦੇ ਹੱਥੀਂ ਫਿਰ ਚੈੱਕ ਕਰਾ ਦਿਓ ਜੇ ਥਣ, ਤਸੱਲੀ ਦੇ ਨਾਲ ਦਿਖਾ ਦਿਓ, ਠੀਕ ਆ ਜੀ।
ਲਓ ਜੀ।
ਕਿਉਂ ਦੂਰੋਂ ਲੱਗ ਕੇ ਕਿਸੇ ਭੈਣ ਭਰਾ ਨੇ ਆਉਣਾ, ਬਾਕੀ ਚਾਰੇ ਥਣ ਆ।
ਮੈਂ ਨਾ ਕੋਈ ਆ 1 2 ਤਿੰਨ, ਚਾਰ, ਆ ਚੌਵੇਂ ਹੋ ਗਏ, 1 2 3 4, ਪੰਜਵਾਂ ਕੋਈ ਵੀ ਨਹੀਂ ਹੈਗਾ ਜੀ।
ਹਾਂ, ਲੈ ਵੀ ਗਿਣਤੀ ਮਰਾਤੀ ਫੜ ਕੇ ਹੈ। ਚੱਕੋ ਜੀ, ਸਿਰਫ 32,000 ਦੀ, ਠੀਕ ਆ ਜੀ। ਸੋ ਬਹੁਤ ਪਿਆਰੀ ਕੱਟੀ ਆ, ਬਾਕੀ ਮੇਰਾ ਭਰਾ ਹੱਥ ਪਾ ਲਿਓ। ਇੱਧਰ ਇੱਕ ਤੋਕੜ ਵਹਿੜ ਦਿਖਾ ਦਈਏ। ਕਾਸ਼, ਕਿੰਨਾ ਦੁੱਧ ਦੇ ਥੱਲੇ
ਵੀਰ ਜੀ? ਦੁੱਧ ਤੋਂ ਨਾ ਠੰਡਾ 5 ਕਿਲੋ ਹੈਗਾ, ਹੈਗਾ 6 ਹੀ ਆ, 5 ਦੀ ਗਰੰਟੀ ਆਪਣੀ।
ਆ? ਵੀ 5 ਦੀ ਗਰੰਟੀ ਦੇ ਦਿਆਂਗੇ, 5 ਕਿਲੋ ਦੀ ਗਰੰਟੀ ਤਸੱਲੀ ਤੁਹਾਨੂੰ ਦਿੱਤੀ ਜਾਊਗੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਦੁੱਧ ਭਾਵੇਂ ਹੋਵੇ ਨਾ ਹੋਵੇ ਤੇ 6 ਕਿਲੋ ਹੀ ਆ।
ਹਾਂਜੀ। ਇਹ ਨਾ ਸ਼ਾਹੀ ਦੁੱਧ ਤਾਂ ਹੈਗਾ ਤੇ 7-8 ਕਿਲੋ।
ਹਾਂ
ਇਹਨੇ ਨਾ ਮਤਲਬ ਮਗਰਲੇ ਘਰੋਂ ਆਈ ਆ ਤੇ ਵੇਰਵਾ ਕੀਤਾ ਘਰ ਦਾ।
ਹਾਂ, ਠੀਕ ਆ, ਕੋਈ ਗੱਲ ਨਹੀਂ, ਦੇ ਦਈਏ ਭੈਣ ਭਰਾਵਾਂ ਨੂੰ ਜਾਇਜ਼ ਕਰਕੇ, ਜੀ ਆਪੇ ਲਾਉਂਦੀ ਫਿਰੂਗੀ।
ਹਾਂਜੀ, ਜੀ ਨਹੀਂ ਖੁੱਲ ਕੇ ਲਾਇਆ। ਹਾਂਜੀ, ਦੁੱਧ 7-8 ਕਿਲੋ ਠੰਡਾ ਆ, ਆਪਾਂ ਚੋਕ ਲਿਆਏ ਆ ਤੇ ਮੈਂ ਨਾ ਆਪੇ ਜੀ ਲਾਊਗੀ ਕਰਮਾਂ ਵਾਲੀ ਜੀ, ਆਪੇ ਲਾ ਲੈਣਾ ਤੇ।
ਠੀਕ ਆ, ਠੀਕ ਆ, ਬਿਲਕੁਲ ਪਹਿਲਾ ਸੂਆ ਵੱਛੀ ਆ ਤਾਂ ਬਿਲਕੁਲ ਨਵੀਂ ਨਕੋਰ ਵੱਛੀ ਆ।
ਬਾਕੀ ਵਹਿੜ ਚੰਗੀ, ਨਵੀਂ ਵਹਿੜ, ਪਹਿਲਾ ਸੂਆ ਸੂਈ ਜੀ, ਨਵੀਂ ਨਵੀਂ ਵੇਖੋ, ਆਹ ਬਰੀਡ ਵਾਲੀ ਆ।
ਚਲੋ ਚਿਹਰੇ ਮੋਹਰੇ ਤੋਂ ਹਰੇਕ ਭਰਾ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ।
ਹਾਂਜੀ
ਇਸ ਵਕਤ 6 ਕਿਲੋ ਦੁੱਧ, 5 ਕਿਲੋ ਦੀ ਗਰੰਟੀ ਤਸੱਲੀ ਆ।
ਹਾਂਜੀ।
ਇਧਰੋਂ ਬੂਥੀ ਇੱਕ ਵਾਰੀ ਦਿਖਾ ਦਿਓ, ਆਹ ਫੇਸ ਕੁਆਲਿਟੀ ਦਿਖਾ ਦਿਓ, ਥੋੜਾ ਜਿਹਾ ਡਰਦੀ ਜ਼ਰੂਰ ਆ।
ਆ ਵੇਖੋ ਫੇਸ ਕੁਆਲਿਟੀ ਕਿੰਨੀ ਸੋਹਣੀ ਆ। ਹਾਂਜੀ ਹਾਂਜੀ।
ਆਹ ਦੇਖੋ ਜੀ, ਛੋਟਾ ਕੰਨ, ਬੋਦੀ ਵਾਲੀ ਵੱਛੀ ਆ। ਆਕਾਸ਼, ਮੰਨ ਲਓ ਤੋਕੜਾਂ ਦੇ ਵਿੱਚ ਹੀ ਆ ਗਈ ਆ, ਕੋਈ ਬਣੀ ਸੌਰੀ ਤੇ ਨਹੀਂ ਅੱਗੇ?
ਬਣੀ ਜੀ, ਉਹਨਾਂ ਦੇ ਆਖਿਆ ਮਹੀਨੇ ਦੀ ਬਣੀ ਆ।
ਮਹੀਨੇ ਕੁ ਦੀ ਆ ਵੀ ਵੇਰਵਾ ਪਾਇਆ ਉਹਨਾਂ ਨੇ ਹਨਾ।
ਹਾਂਜੀ, ਗਾੜੀ ਵੇਰਵਾ ਪਾਇਆ ਜੀ ਉਹਨਾਂ ਨੇ।
ਠੀਕ ਆ, ਤੇ ਚਲੋ ਆਪਣੇ ਵੱਲੋਂ ਮਹੀਨੇ ਦੀ ਬਣੀ ਆ, ਕੱਲ ਨੂੰ ਨਿਕਲ ਆਵੇ।
ਆਪਣੇ ਮਹੀਨੇ ਗਾਂ ਨਿਕਲੇ ਚਲੋ ਵਾਧੇ ਵਾਂਦੀ ਆ, ਜੇ ਮੰਨ ਲਓ ਹੁਣ ਦੀ ਜਾ ਕੇ ਬਾਂਝੇ ਫੇਰ ਹੀ ਵਾਧੇ ਵਾਂਦੀ ਆ।
ਬਿਲਕੁਲ,
ਨਵੀਂ ਵਹਿੜ ਬਾਈ ਕੱਦ ਕਾਠ ਵਾਲੀ ਆ, ਨਸਲ ਵੀ ਜਿਹੜੇ ਕਿਹੜਾ ਮੰਨ ਲਓ ਤੇ ਵੀ ਦੇਸੀ ਆ।
ਹਾਂ ਬਿਲਕੁਲ। ਲਓ ਵੀ ਠੀਕ ਆ ਜੀ, ਕੱਲ ਨੂੰ ਮੇਰਾ ਭਰਾ ਚਲੋ ਕੋਈ ਸਾਂਭ ਲੈ ਚੰਗੀ ਤਸੱਲੀ ਦੇ ਨਾਲ, ਆਉਣ ਵਾਲੇ ਦੇ ਸਮੇਂ ਦੇ ਵਿੱਚ ਵੀ ਵਾਧਾ ਕਰੂਗੀ ਇਹ।
ਹਾਂਜੀ, ਵਾਧਾ ਕਰੂ ਜੀ, ਵਾਧਾ ਕਰੂਗੀ।
6, 5, 6 ਕਿਲੋ ਦੁੱਧ, ਚਾਹ ਪਾਣੀ ਦਾ ਡੰਗ ਚੰਗਾ ਸਾਰਦੀ ਚੰਗੀ ਹਿਸਾਬ ਨਾਲ।
ਹਾਂਜੀ ਜੀ, ਦੁੱਧ ਸ਼ਾਹੀ ਕਰ ਆਊਗੀ।
ਹਾਂ, ਉਮਰ ਦੇ ਹਿਸਾਬ ਨਾਲ ਕੱਦ ਕੁੱਦ ਸੋਹਣਾ ਬੈਠਦਾ ਹਨਾ।
ਕੱਦ ਜੀ ਬਹੁਤ ਸੋਹਣਾ।
ਬਿਲਕੁਲ,
ਇਹ ਤੇ ਮੰਨ ਲਓ ਜੀ ਇਹਨੇ ਲੱਪਾਂ ਲੱਗ ਨਹੀਂ ਤੇ ਕੱਲ ਤੇ ਗੋਂਦੇ ਵਰਗੀ ਹੋਵੇ ਤੇ 5 ਮਹੀਨੇ ਗੱਭਣ ਹੁੰਦੀ ਆ।
ਹਾਂ, ਉਸ ਤਰ੍ਹਾਂ ਪੂਰੀ ਠੰਡੀ ਸੀਲ ਆ, ਥੱਲਿਓ ਹੱਥ ਹੁੱਥ ਲਾ ਕੇ।
ਮੈਂ ਨਾ ਪੂਰੀ ਪੂਰੀ ਠੰਡੀ ਸੀਲ ਆ ਜੀ, ਪੂਰੀ ਠੰਡੀ ਸੀਲ ਆ।
ਠੀਕ ਆ ਜੀ। ਲਓ ਵੀ ਪੂਰੀ ਤਸੱਲੀ ਨਾਲ ਇੱਕ ਵਾਰੀ ਆਪਾਂ ਬੰਨ ਕੇ ਤੁਹਾਨੂੰ ਤਸੱਲੀ ਕਰਾ ਦਿੰਦੇ ਹਾਂ, ਹੱਥ ਹੁੱਥ ਫੇਰ ਕੇ ਥੱਲਿਓ। ਸੋ 6 ਕਿਲੋ 5 ਦੀ ਗਰੰਟੀ ਰਹੂਗੀ, ਠੀਕ ਆ ਜੀ। ਇੰਨਾ ਕੁ ਦੁੱਧ ਇਸ ਬੈੜ ਦੇ ਥੱਲੇ ਹੁਣ ਹੈਗਾ ਜਿਹੜਾ ਮੌਕੇ ਤੇ। ਬਾਕੀ ਨਵੀਂ ਨਕੋਰ ਵੱਛੀ ਆ, ਕੋਈ ਵੀ ਭਰਾ ਇੱਥੇ ਆਣ ਕੇ ਆਪਦੀ ਤਸੱਲੀ ਕਰਦਾ, ਮੌਕੇ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਚਲੋ ਪਲੂਣ ਪਹਿਲਾ ਸੂਆ ਵੱਛੀ ਆ, ਬੂਥੀ ਬਾਥੀ ਚੰਗੀ ਆ, ਕੱਦ ਵੱਡਾ, ਕੱਲ ਨੂੰ ਹਜੇ ਮੈਨੂੰ ਲੱਗਦਾ ਵੀ ਜਵਾਨ ਹੋਣਾ ਵੈੜ ਨੇ, ਵਧੂਗੀ ਹੋਰ ਵੀ, ਠੀਕ ਆ। ਬਾਕੀ ਇਧਰੋਂ ਵਿਖਾ ਦਿਓ ਇੱਕ ਵਾਰੀ ਲੇਵੇ ਤੋਂ, ਸਾਫ ਸੁਥਰੀ ਆ, ਚਾਰੇ ਥਣ, ਕੋਈ ਫੋੜ ਬੱਚਾ ਨਹੀਂਗਾ ਨਾਲ, ਠੀਕ ਆ।
ਵੇਖੋ ਜੀ, ਵੇਖੋ ਜੀ ਚਾਰ ਥਣ।
ਠੀਕ ਆ, ਓਕੇ। ਆਕਾਸ਼ ਵੀਰੇ, ਕੀ ਮੁੱਲ ਦੇ ਦਾਂਗੇ, ਕਿੰਨੇ ਦੀ?
ਭਾਈ ਦੇ ਜੀ 17,000 ਦੀ,
17,000 ਦੀ
ਚੰਗੀ ਹੈ ਵਸੀ।
ਦੇ ਦਈਏ, ਮਾਨਤਾਨ ਕਰਕੇ ਦੀ, ਕਸਰ ਕੁਸਰ ਕੱਢ ਕੇ ਔਂਸਰਾਂ ਦੇ ਭਾਈ ਜਾਈ ਜਾਵੇ ਅੱਜ ਹਨਾ।
ਸ਼ਾਇਦ 13,000 ਦੀ ਦੇ ਦਾਂਗੇ, 13,000 ਦੀ।
13,000 ਦੀ, 13,000 ਦੀ ਵੱਛੀ ਕੀ ਆਂਦੇ ਮੇਰੇ ਭਰਾ, ਠੀਕ ਆ ਜੀ। ਬਾਕੀ ਮੇਰਾ ਵੀਰ ਹਰੇਕ ਨਿਗਾਹ ਮਾਰੇ, 13,000 ਦੀ ਵੱਛੀ ਆ, 5-6 ਕਿਲੋ ਦੁੱਧ,
ਵੇਖੋ ਸ਼ਾਹੀ ਆਪਾਂ ਔਂਸਰੀ ਲੈ ਜੇ 10-12,000 ਦੀ ਔਂਸਰੀ ਮਿਲਦੀ ਇਹੋ ਜੀ
ਉਹ ਵੀ ਇਹੋ ਜਿਹੇ ਮੈਨੂੰ ਲੱਗਦਾ ਵੀ ਬਿਊਟੀ ਦੇ ਵਿੱਚ, ਇਹੋ ਜਿਹੀ ਸੁੰਦਰਤਾ ਦੇ ਵਿੱਚ ਹਨਾ, ਤੇ 15, 14, 14,000 ਤੋਂ ਘੱਟ ਮਿਲਦੀਆਂ ਵੀ ਨਹੀਂ ਐਡੀਆਂ ਵੱਛੀਆਂ।
ਸੁੰਦਰ ਦੇ ਵਿੱਚ ਮਿਲਦੀਆਂ ਨਹੀਂ। ਫਿਰ ਦੁੱਧ ਵੀ ਦਿੰਦੀ ਆ।
ਤੇ ਨਾਲ ਦੀ ਨਾਲ ਚਲੋ ਦੁੱਧ ਵੀ ਇਹਨੇ ਚਵਾਈ ਜਾਣਾ।
ਬਾਕੀ ਚਲੋ ਮਹੀਨਿਆਂ ਨੂੰ ਬਣੀ ਨੂੰ ਹੋ ਗਿਆ, ਜੇ ਕਰਮਾਂ ਵਾਲੀ ਨਿਕਲੀ ਆਵੇ ਤੋਕੜ ਗੱਭਣ ਕਰਕੇ ਸ਼ਾਇਦ ਜ਼ਿਆਦਾ 28-30 ਹਜ਼ਾਰ ਦੀ ਵਿਕਦੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਬੇਸ਼ੱਕ ਮੈਨੂੰ ਭਾਵੇਂ ਚੈੱਕ ਕਰਾ ਕੇ 30,000 ਦੀ ਦੇ ਦਿਓ।
ਹਾਂ, ਨਹੀਂ, ਵੱਛੀ ਇੰਨੇ ਦੀ ਹੈਗੀ ਆ।
ਹਾਂਜੀ,
ਕਿਤੇ 2-4 ਮਹੀਨੇ ਦੀ ਚੈੱਕ ਪਾਸ ਹੋ ਗਈ, ਭਾਵੇਂ ਦੁੱਧੋਂ ਕਿਤੇ ਡਰਾਈ ਵੀ ਹੋ ਗਈ।
ਚੈੱਕ ਪਾਸ ਹੋ ਸ਼ਾਇਦ ਦੋ ਦੀ ਹੋ ਗਈ, ਜਿਹਦਾ ਮਾਦਾ ਮਹੀਨਾ ਹੋ ਗਿਆ, ਮਹੀਨਾ ਹੋਰ ਸਾਂਭੀ ਗਈ ਤੇ 30,000 ਦੀ ਵੈੜ ਆ ਗਈ ਇੱਥੋਂ ਸੁੱਟੇ ਹੀ।
ਹਾਂ ਹਾਂ, ਬਸ ਬਸ। ਲਓ ਵੀ, ਇਹ ਅੱਜ ਤੁਹਾਨੂੰ ਮਿਲ ਜੂਗੀ ਸਿਰਫ 13,000 ਦੀ।
ਤੁਹਾਨੂੰ ਪਤਾ ਆਪਾਂ ਤਾਂ ਰੱਖ ਨਹੀਂ ਸਕਦੇ, ਆਪਾਂ ਇਹਦਾ ਕਿੰਨੇ ਲਿਆ ਲਿਆ ਰੱਖੀ ਜਾਵਾਂਗੇ।
ਬਿਲਕੁਲ, ਸੋ 13,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। ਫਾਈਨਲੀ ਇਹ ਅੱਜ ਮਾਲ ਆਪਾਂ ਤੁਹਾਨੂੰ ਦਿਖਾਇਆ, ਟੋਟਲ 4 ਨਗ ਨੇ। ਇਧਰ ਇੱਕ ਜਿਹੜੀ ਪੂਰੀ ਤਿਆਰੀ ਤੇ ਕਹ ਲਓ, ਚਲੋ ਕਹੋ ਕੋਈ ਮੇਰਾ ਭਰਾ ਸੀਗਾ ਜੀ, 2 ਕੁ ਮਹੀਨੇ ਸਾਂਭਣ ਦੀ ਲੋੜ ਪੈਣੀ ਤੁਹਾਨੂੰ, 2 ਕੁ ਮਹੀਨੇ ਸਾਂਭ ਲਿਆ ਜੇ ਤੇ ਬਾਕੀ ਕਿਸੇ ਭਰਾ ਨੇ ਗਾਂਹ ਸੇਲ ਵੀ ਕਰਨੀ ਹੈ ਤੇ ਉਹਨੂੰ ਵੀ ਨਫਾ ਦੇ ਕੇ ਜਾਊਗੀ, ਠੀਕ ਆ।
ਪੂਰਾ ਨਫਾ ਹੀ ਪੂਰਾ ਆਪਾਂ ਨੂੰ, ਚਲੋ ਭਾਣਾ ਮਿਲੀ, ਆਪਾਂ ਦੇਸੀ ਆ।
ਆਹ ਦੇਖੋ, ਸੋ ਲੇਵੇ ਲੂਵੇ ਦੀ ਚੱਡੇ ਦੀ ਸਾਫ ਆ, ਬਾਕੀ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਗੀ, ਠੀਕ ਆ।
ਸ਼ਾਹ ਜੀ ਆਪਣੇ 15 ਦਿਨਾਂ ਦੀ ਗਾਰੰਟੀ ਹੋਊ, ਜੇ ਪਿੱਛਾ ਮਾਰ ਜੇ ਆਪਣੇ ਘਰ ਬਣ ਜੇ, 15 ਦਿਨ ਦੀ ਗਾਰੰਟੀ।
15 ਦਿਨ ਦੀ ਗਾਰੰਟੀ ਆ, ਠੀਕ ਆ ਜੀ, 15 ਦਿਨ ਦੀ ਗਾਰੰਟੀ ਆ।
ਬਾਕੀ ਕੋਈ ਵਾਂਡਣਾ ਗਰਮ ਪਾਵੇ, ਉਹ ਚੀਜ਼ ਦੀ ਨਹੀਂ ਆਪਣੀ ਗਾਰੰਟੀ।
ਠੀਕ ਆ,
ਉਦਾਂ ਘਰੇ ਪਿੱਛਾ ਮਾਰ ਜੇ ਜਾਂਦੇ ਬਹਿ ਗਏ ਤੇ ਆਪਾਂ ਵਾਪਸ ਕਰਾਂਗੇ, ਕਿਰਾਇਆ ਸਮੇਤ ਦਵਾਂਗੇ।
ਠੀਕ ਆ ਵੀਰੇ।
ਹਾਂਜੀ,
ਲਓ ਵੀ, ਇਹ ਅੱਜ ਮਾਲ ਸੀਗਾ ਅਕਾਸ਼ ਆਜ਼ਾਦ ਵੀਰ ਹੋਣਾਂ ਦੇ ਘਰ, ਠੀਕ ਆ ਜੀ, ਆਪਣੀ ਵਿਜ਼ਿਟ ਸੀਗੀ। ਬਾਕੀ ਕੱਟੇ ਹੀ ਤੁਹਾਨੂੰ ਆ ਵੀ ਬਹੁਤ ਪਿਆਰੀ ਦਿਖਾਤੀ ਆ, ਵੈਸੇ ਇਹ ਵੀ ਕਿਸੇ ਵੀਰ ਨੇ ਛੱਡਣੀ ਨਹੀਂਗੀ, ਸਿਰਫ 24,000 ਦੀ ਹੈ।
ਮੈਂ ਨਾ ਇਹ ਪਹਿਲੇ ਫੋਨ ਤੇ ਜਾਣ ਵਾਲੀਆਂ ਇਹਦੇ ਆਪਾਂ ਮੁੱਲ ਹੀ ਉਹ ਕੀਤੇ ਆ
ਬਿਲਕੁਲ ਬਿਲਕੁਲ, ਮੁੰਦਰੀ ਸਿੰਘ ਆ ਤੇ ਬਿਲਕੁਲ ਜੀ ਬਿਲਕੁਲ।
ਮੁੰਦਰੀ, ਬਾਕੀ ਆਉਣੀਆਂ ਮੁੰਦਰੀਆਂ ਵਾ।
ਤੇ ਕਰ ਲਓ ਮੇਰਾ ਭਰਾ ਪਹਿਲ ਕਦਮੀ, ਇੱਕ ਅਕਾਸ਼ ਵੀਰੇ ਨੰਬਰ ਆਪਣੇ ਕਰਦੇ ਸਾਂਝੇ।
ਨੰਬਰ ਵੀਰ ਜੀ ਆਪਣਾ 9596231999।
ਠੀਕ ਆ ਵੀਰੇ, ਹੋਰ ਕੋਈ ਗੱਲਾਂ ਬਾਤਾਂ?
ਹਾਂਜੀ, ਹਾਂ ਚੜ੍ਹਦੀ ਕਲਾ, ਤੁਸੀਂ ਸੁਣਾਓ ਕਹਿ ਜੀ?
ਬਹੁਤ ਵਧੀਆ, ਬਹੁਤ ਵਧੀਆ। ਤੇ ਮਾਲ ਲਈ ਆਈਏ ਲੱਭ ਲੱਭ ਕੇ, ਹੈ ਟੂੰਬਾਂ ਹੀ ਲਈਏ ਫਿਰ।
ਵਧੀਆ ਚਾਹੀਦੀ। ਮੈਂ ਨਾ ਵੀਰ, ਮੈਂ ਨਾ ਟੂਮਾ ਹੀ ਲਿਆਉਣੀਆਂ, ਟੂਮਾ ਹੀ।
ਠੀਕ ਆ, ਸੋ
ਹਾਂਜੀ, ਦੋ ਨਗ ਤੇ ਹੋਰ ਚੰਗੇ ਅੱਗੇ ਉਹ ਵੀ ਕੱਲ ਵੇਚੇ ਆ।
ਠੀਕ ਆ,
ਬਸ ਹੁਣ ਇਦਾਂ ਹੀ ਚੱਲਦੀ ਚੱਲਦੀ ਕੰਮ ਚੱਲਣਾ।
ਠੀਕ ਆ।
ਹਾਂਜੀ,
ਲਓ ਵੀ ਭਰਾਵੋ, ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਓਕੇ।